ਸਤਿ ਸ਼੍ਰੀ ਅਕਾਲ ਜੀ। ਇੱਕ ਚੌਵੀ ਪੱਚੀ ਕੁ ਸਾਲ ਦੀ ਕੁੜੀ, ਕਾਫੀ ਸੋਹਣੀ ਸੁਨੱਖੀ, ਪੜ੍ਹੀ ਲਿਖੀ ਵੀ ਕਾਫੀ ਆ ਤੇ ਕੰਮਕਾਰ ਵੀ ਕੁੜੀ ਦਾ ਸੈੱਟ ਆ। ਹੁਣ ਘਰ ਦੇ ਉਹਨੂੰ ਜ਼ੋਰ ਪਾ ਰਹੇ ਆ ਵੀ ਵੀ ਪੁੱਤ ਵਿਆਹ ਕਰਵਾ ਲਾ, ਵੀ ਜੇ ਤੇਰੀ ਨਜ਼ਰ ਵਿੱਚ ਕੋਈ ਮੁੰਡਾ ਹੈਗਾ ਤਾਂ ਵੀ ਸਾਨੂੰ ਦੱਸ ਦੇ, ਵੀ ਨਹੀਂ ਅਸੀਂ ਤੇਰੇ ਵਾਸਤੇ ਮੁੰਡਾ ਦੇਖੀਏ। ਤੇ ਕੁੜੀ ਆਪਣੀ ਜਿੱਦ ਤੇ ਅੜੀ ਹੋਈ ਆ ਵੀ ਮੈਂ ਵਿਆਹ ਨਹੀਂ ਕਰਵਾਉਣਾ। ਉਹ ਜੋ ਆਲੇ ਦੁਆਲੇ ਸ- ਦੇਖਦੀ ਆ, ਸੁਣਦੀ ਆ, ਉਹਦੇ ਮਨ ਤੇ ਕਿਹੜੀ ਗੱਲ ਨੇ ਅਸਰ ਕੀਤਾ ਕਿ ਕੁੜੀ ਕਹਿੰਦੀ ਮੈਂ ਵਿਆਹ ਨਹੀਂ ਕਰਵਾਉਣਾ, ਵੀ ਮੈਂ ਇੱਦਾਂ ਠੀਕ ਆ। ਹੁਣ ਘਰ ਦੇ ਫਿਕਰ ਕਰਦੇ ਆ, ਕੁੜੀ ਪਰਿਵਾਰਕ ਵਾ, ਕੰਮਕਾਰ ਵੀ ਸਾਰਾ ਜਾਣਦੀ ਆ, ਸਭ ਕੁਝ ਠੀਕ ਆ, ਵੀ ਇੱਥੇ ਆ ਕੇ ਪਤਾ ਨਹੀਂ ਕੁੜੀ ਦੇ ਦਿਮਾਗ ਵਿੱਚ ਕਿਹੜੀ ਗੱਲ ਘਰ ਕਰ ਗਈ। ਜਦੋਂ ਵੀ ਕੋਈ ਗੈਦਰਿੰਗ ਹੋਣੀ ਤੇ ਰਿਸ਼ਤੇਦਾਰਾਂ ਨੇ ਵੀ ਕੁੜੀ ਨੂੰ ਇਹੀ ਗੱਲ ਕਹਿਣੀ, ਤੇ ਕੁੜੀ ਇਹਨਾਂ ਚੀਜ਼ਾਂ ਤੋਂ ਤੰਗ ਜਿਹੀ ਆ ਕੇ ਉਹਨੇ ਸੋਚਿਆ ਅਹ ਵੀ ਮੈਂ ਹੁਣ ਕੀ ਕਰਾਂ। ਉਹਨੂੰ ਉਹ ਕਿਤੇ ਨਾ ਕਿਤੇ ਆਪਣੇ ਫੈਸਲੇ ਤੋਂ ਵੀ ਸੰਤੁਸ਼ਟ ਨਾ ਸੀਗੀ। ਉਹਨੇ ਸੋਚਿਆ ਚਲੋ ਮੈਂ ਕਿਸੇ ਦੀ ਸਲਾਹ ਲੈਣੀ ਆ। ਹੁਣ ਉਹ ਸਲਾਹ ਲੈਣ ਜਾਂਦੀ ਆ ਤੇ ਦੇਖਦੀ ਆ ਵੀ ਇੱਕ ਵਿਦਵਾਨ, ਉਹਦਾ ਕੰਟੈਕਟ ਕਰਦੀ ਜਾਂਦੀ ਆ, ਉਹਦੇ ਘਰੇ ਜਾ ਕੇ ਗੱਲਬਾਤ ਕਰਦੀ ਆ ਜੀ, ਕਹਿੰਦੇ ਇੱਦਾਂ ਦਾ ਕਰਕੇ ਵੀ ਮੈਂ ਇਕੱਲੀ ਰਹਿਣਾ ਪਸੰਦ ਕਰਦੀ ਆ ਤੇ ਮੇਰੇ ਪੇਰੈਂਟ, ਮੇਰੇ ਘਰ ਦੇ ਰਿਸ਼ਤੇਦਾਰ, ਹੋਰ ਸੱਜਣ ਮੈਨੂੰ ਵਿਆਹ ਲਈ ਫੋਰਸ ਕਰਦੇ ਆ, ਵੀ ਤੁਸੀਂ ਦੱਸੋ ਵੀ ਮੈਂ ਕੀ ਕਰਾਂ। ਹੁਣ ਉਹ ਜਿਹੜਾ ਵਿਦਵਾਨ ਉਹ ਬੰਦਾ ਉਹ ਕਹਿੰਦਾ ਕੋਈ ਗੱਲ ਨਹੀਂ ਬੇਟਾ ਜੀ, ਬੈਠੋ, ਚਾਹ ਪੀਓ। ਚਾਹ ਪੀਂਦੇ ਪੀਂਦੇ ਗੱਲ ਸ਼ੁਰੂ ਕਰਦਾ, ਕਹਿੰਦਾ ਬੇਟਾ ਜੀ ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦੇਵੋ, ਤੁਸੀਂ ਕੱਪ ਸਿੰਕ ਵਿੱਚ ਰੱਖਣ ਲੱਗੇ ਆ ਚਾਹ ਵਾਲਾ ਖਾਲੀ, ਬਾਈ ਮਿਸਟੇਕ ਕੱਪ ਤੁਹਾਡੇ ਹੱਥੋਂ ਛੁੱਟ ਕੇ ਕੱਪ ਟੁੱਟ ਗਿਆ, ਤੁਸੀਂ ਕਿਹਨੂੰ ਝਿੜਕੋਗੇ? ਕੁੜੀ ਕਹਿੰਦੀ ਜੀ ਕਿਸੇ ਨੇ ਵੀ ਨਹੀਂ, ਮੇਰੇ ਕੋਲ ਟੁੱਟਿਆ ਨਹੀਂ। ਕਹਿੰਦਾ ਦੇਖੋ ਕੱਪ ਟੁੱਟਿਆ, ਨੁਕਸਾਨ ਹੋਇਆ, ਤੁਹਾਨੂੰ ਗੁੱਸਾ ਤਾਂ ਆਊਗਾ, ਗੁੱਸਾ ਆਊਗਾ ਤੇ ਕਿਸੇ ਨੂੰ ਤਾਂ ਕਿਸੇ ਨੂੰ ਝਿੜਕਣਾ ਤਾਂ ਪਊਗਾ। ਕੁੜੀ ਕਹਿੰਦੀ ਜੀ ਇਹ ਤਾਂ ਨਹੀਂ ਮੈਂ ਸੋਚਿਆ। ਅੱਛਾ ਜੀ, ਕਹਿੰਦਾ ਦੂਜੀ ਗੱਲ, ਜਿੱਥੇ ਵੀ ਤੁਸੀਂ ਕੰਮ ਕਰਦੇ ਆ, ਤੁਹਾਡੇ ਕੁਲੀਗ ਜਾਂ ਤੁਹਾਡਾ ਬੌਸ ਤੁਹਾਡੇ ਨਾਲ ਕੋਈ ਮਿਸਬਿਹੇਵ ਕਰਦਾ, ਤੁਹਾਨੂੰ ਗੁੱਸਾ ਆ ਰਿਹਾ, ਪਰ ਤੁਸੀਂ ਆਪਣਾ ਰੈਪੂਟੇਸ਼ਨ ਦੇਖਦੇ ਹੋਏ ਉਹਨਾਂ ਨੂੰ ਰਿਪਲਾਈ ਨਹੀਂ ਕਰ ਰਹੇ, ਅੰਦਰ ਅੰਦਰ ਗੁੱਸਾ ਪੀ ਰਹੇ ਆ, ਉਹ ਅੰਦਰ ਅੰਦਰ ਜਿਹੜਾ ਗੁੱਸਾ ਪੀ ਰਹੇ ਆ ਕਿੱਥੇ ਕੱਢੋਗੇ? ਕੁੜੀ ਕਹਿੰਦੀ ਜੀ ਕਿਤੇ ਵੀ ਨਹੀਂ। ਕਹਿੰਦਾ ਫਿਰ ਤਾਂ ਬੀਬਾ ਜੀ ਤੁਹਾਡੇ ਗੁਬਾਰ ਬਣ ਜਾਣਾ, ਤੁਸੀਂ ਸਿੱਖ ਹੋ ਜਾਓਗੇ, ਕਿਤੇ ਨਾ ਕਿਤੇ ਤਾਂ ਗੁੱਸਾ ਕੱਢਣਾ ਪਊਗਾ ਨਾ। ਕਹਿੰਦੀ ਜੀ ਮੈਂ ਇਹ ਵੀ ਨਹੀਂ ਸੋਚਿਆ। ਕਹਿੰਦਾ ਜੀ ਤੀਜੀ ਗੱਲ, ਮੰਨ ਲਓ ਕਿ ਤੁਹਾਡੇ ਕੋਲ ਕੱਪ ਵੀ ਨਹੀਂ ਟੁੱਟਦਾ, ਤੁਹਾਡੇ ਕੁਲੀਗ ਵੀ ਕੋਈ ਪ੍ਰੋਬਲਮ ਨਹੀਂ ਦਿੰਦੇ, ਬਿਨਾਂ ਗੱਲੋਂ ਹੀ ਤੁਹਾਡਾ ਕਿਤੇ ਲੜਨ ਨੂੰ ਦਿਲ ਕਰਦਾ, ਕਿਹਦੇ ਨਾਲ ਲੜੋਗੇ? ਕਿਸੇ ਰਾਹਗੀਰ ਦੇ ਗ- ਲ- ਗਲ ਪਾਓਗੇ? ਕੋਈ ਨਹੀਂ ਗੱਲ ਸੁਣਦਾ ਕਿਸੇ ਦੀ। ਤੇ ਇੱਦਾਂ ਤੁਸੀਂ ਜ਼ਿੰਦਗੀ ਕਿੱਦਾਂ ਕੱਢੋਗੇ? ਤੁਹਾਨੂੰ ਵੀ ਇਹ ਤਾਂ ਸਾਰਾ ਕੁਛ ਜ਼ਿੰਦਗੀ ਦੇ ਵਿੱਚ ਹਾਸੇ ਰੋਣੇ, ਇਹ ਸਾਰੀ ਚੀਜ਼ਾਂ ਦਾ ਸੁਮੇਲ ਜ਼ਿੰਦਗੀ ਹੁੰਦਾ। ਵੀ ਤੁਸੀਂ ਦੱਸੋ ਵੀ ਬਿਨਾਂ ਗੱਲੋਂ ਲੜਨਾ ਤਾਂ ਕਿਹਨਾਂ ਲੜੋਗੇ? ਕੁੜੀ ਕਹਿੰਦੀ ਜੀ ਇਹ ਵੀ ਮੈਂ ਸੋਚਿਆ ਨਹੀਂ। ਕਹਿੰਦਾ ਬੀਬਾ ਜੀ ਚੁੱਪ ਕਰਕੇ ਵਿਆਹ ਕਰਵਾ ਲਓ। ਹੁਣ ਇਹ ਗੱਲ ਸੁਣ ਕੇ ਨਾ ਜਿਹੜੇ ਮੇਰੇ ਵੀਰ ਵਿਆਹੇ ਹੋਏ ਆ ਉਹ ਹੱਸ ਪਏ ਹੋਣੇ ਆ, ਸਮਝ ਗਏ ਉਹ ਵੀ ਸਾਰੀ ਗੱਲ ਗੱਲ ਦਾ ਮਤਲਬ ਹੈ ਕੀ। ਸੋ ਇਹ ਵੀਰਿਓ, ਇਹ ਜਿਹੜੀਆਂ ਗੱਲਾਂ ਹੁੰਦੀਆਂ ਤੇ ਉਹ ਕੁੜੀ ਦੇ ਗੱਲ ਖਾਨੇ ਪਾਤੀ ਵਿਦਵਾਨ ਨੇ, ਤੇ ਕੁੜੀ ਨੇ ਮਨ ਸਮਝਾ ਲਿਆ ਤੇ ਕੁੜੀ ਨੇ ਫਿਰ ਵਿਆਹ ਓਬਵੀਅਸਲੀ ਕਰਵਾ ਹੀ ਲਿਆ ਹੋਣਾ। ਤੁਸੀਂ ਦੇਖੋ ਆਪਣੇ ਆਲੇ ਦੁਆਲੇ ਰਿਸ਼ਤੇਦਾਰੀ ਵਿੱਚ ਦੇਖੋ ਕਿੰਨੀਆਂ ਕੁੜੀਆਂ ਜਿਹੜੀਆਂ ਉਨੱਤੀ ਤੀਹ ਤੀਹ ਸਾਲ ਦੀਆਂ ਹੋ ਗਈਆਂ, ਜਾਂ ਮੁੰਡੇ ਵੀ ਆ, ਉਹ ਕਹਿੰਦੇ ਜੀ ਅਸੀਂ ਵਿਆਹ ਨਹੀਂ ਕਰਵਾਉਣਾ। ਕਾਹਤੇ ਨਹੀਂ ਕਰਵਾਉਣਾ? ਅਖੇ ਫਲਾਨੀ ਨੇ ਕਰਵਾਇਆ ਸੀਗਾ, ਛੇ ਮਹੀਨੇ ਨਿਕਲੇ ਉਹਦਾ ਡਾਈਵੋਰਸ ਹੋ ਗਿਆ, ਉਹ ਸੈਪਰੇਟ ਹੋ ਗਏ। ਪਰ ਉਹਦੇ ਬਰਾਬਰ ਹੀ ਉਹ ਛੋਟੇ ਜਿਹੇ ਨਿਆਣੇ ਵੀ ਚੱਕੀ ਫਿਰਦੀਆਂ ਹੁੰਦੀਆਂ, ਖਿਲਾਉਂਦੀਆਂ ਹੁੰਦੀਆਂ। ਉਹਨਾਂ ਪੁੱਛੇ ਵੀ ਜਿਹੜੀ ਆ ਫਲਾਨੀ ਦਾ ਵਿਆਹ ਹੋਇਆ ਸੀ ਉਹਦੇ ਤਾਂ ਦੋ ਤਿੰਨ ਨਿਆਣੇ ਵੀ ਆ, ਬੜੇ ਵਧੀਆ ਰਹਿ ਰਹੇ ਆ, ਵਕੇਸ਼ਨਾਂ ਤੇ ਜਾਂਦੇ ਆ, ਉਹਦੇ ਵੱਲ ਦੇਖ ਕੇ ਕਰਵਾ ਲਓ, ਜੇ ਇੱਕ ਦਾ ਹੋ ਗਿਆ ਸੀ ਜ਼ਰੂਰ ਥੋੜ੍ਹਾ ਵੀ ਸਭ ਦਾ ਹੋ ਜਾਣਾ ਹੁੰਦਾ। ਸੋ ਇਹ ਜਿਹੜੀ ਨਾ ਨੈਗੇਟਿਵਿਟੀ ਪੋਜ਼ੀਟਿਵ ਪੋਜ਼ੀਟਿਵਿਟੀ ਆ, ਤੇ ਇਹ ਦੋਏ ਚੀਜ਼ਾਂ ਬਰਾਬਰ ਹੁੰਦੀਆਂ, ਵਿੱਚੋਂ ਤੁਸੀਂ ਕਿਹਨੂੰ ਚੂਜ਼ ਕਰਨਾ। ਸੋ ਜੇ ਤੁਸੀਂ ਚੰਗੇ ਆ ਸਾਰਾ ਕੁਝ ਚੰਗਾ ਹੀ ਆ। ਇਸ ਕਰਕੇ ਇਹ ਵੀਡੀਓ ਜਿਹੜੇ ਉਹ ਨਿਆਣੇ ਮੁਨਕਰ ਹੋ ਰਹੇ ਆ, ਕੁੜੀਆਂ ਮੁਨਕਰ ਹੋ ਰਹੀਆਂ ਵੀ ਅਸੀਂ ਵਿਆਹ ਨਹੀਂ ਕਰਾਉਣਾ, ਉਹਨਾਂ ਨੂੰ ਦਿਖਾਇਓ। ਜੇ ਉਹਨਾਂ ਨੂੰ ਨਾ ਸਮਝ ਲੱਗੀ ਪੰਜਾਬੀ ਤਾਂ ਅੰਗਰੇਜ਼ੀ 'ਚ ਟਰਾਂਸਲੇਟ ਕਰ ਦਿਓ, ਹੋ ਸਕਦਾ ਬਈ ਉਹਨਾਂ ਦਾ ਜਿਹੜਾ ਮਾਈਂਡ ਚੇਂਜ ਹੋ ਜਾਵੇ। ਸੋ ਇਹ ਜਸਟ ਇੱਕ ਬਣਾਈ ਹੋਈ ਗੱਲ ਸੀਗੀ, ਇਹ ਕੋਈ ਕਹਾਣੀ ਸੱਚੀ ਨਹੀਂ ਹੈਗੀ, ਇਹ ਤਾਂ ਸਿਰਫ ENTERTAINMENT ਵਾਸਤੇ ਵੀ ਚਲੋ ਥੋੜ੍ਹਾ ਬਹੁਤਾ ਰੁਝੇਵਿਆਂ ਭਰੀ ਜ਼ਿੰਦਗੀ ਵਿੱਚ, ਕਰਜ਼ਿਆਂ ਭਰੀ ਜ਼ਿੰਦਗੀ ਆਪਾਂ ਕਹਿ ਸਕਦੇ, ਉਹਦੇ ਵਿੱਚ ਥੋੜ੍ਹਾ ਬਹੁਤਾ ਹਾਸਾ ਠੱਠਾ ਵੀ ਜ਼ਰੂਰੀ ਆ। ਸੋ ਵੀਡੀਓ ਵੇਖਣ ਲਈ ਤੁਹਾਡਾ ਦੀਪੇ ਵੱਲੋਂ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।